ਲਗਭਗ 78 ਡਿਪਾਰਟਮੈਂਟਾਂ ਦੇ ਵਿੱਚ ਭਰਤੀਆਂ ਦਾ ਜਿਹੜਾ ਅਜਨੁਕਤੀ ਪੱਤਰ ਵੰਡ ਸਮਾਰੋਹ ਹੈ ਜਿਹਦੇ ਵਿੱਚ ਖੇਤੀਬਾੜੀ ਵਿਭਾਗ 184 ਨੇ ਜਲ ਸਰੋਤ ਵਿਭਾਗ 28 ਨੇ ਖੇਡ ਸਪੋਰਟਸ ਵਿਭਾਗ ਦੇ ਵਿੱਚ 55 ਕੋਚ ਨੇ ਤੇ ਲੋਕਲ ਗਵਰਨਮੈਂਟ ਜਿਹਨੂੰ ਸਥਾਨਕ ਸਰਕਾਰਾਂ ਵਿਭਾਗ ਕਹਿੰਦੇ ਆ 63 ਫਾਇਰਮੈਨ ਨੇ 24 ਸਹਾਇਕ ਟਾਊਨ ਪਲੈਨਰ ਨੇ ਸੇਤਕ ਭਾਗ ਚ 6 ਸਿੱਖਿਆ ਭਾਗ ਚ 26 ਜਲ ਸਪਲਾਈ ਤੇ ਸੈਨੀਟੇਸ਼ਨ ਭਾਗ ਚ 26 ਉੱਡਾ ਚ ਪਰਤੀ ਲਈ ਭਾਈ ਉਮੀਦਵਾਰ ਐਕਸਾਈਜ਼ ਐਂਡ ਟੈਕਸੇਸ਼ਨ ਦੇ ਵਿੱਚ 2 ਤੇ ਫਾਈਨਾਂਸ ਡਿਪਾਰਟਮੈਂਟ ਚ 10 ਟੂਰਿਜ਼ਮ ਤੇ ਕਲਚਰਲ ਵਿਪਾਰ ਜਿਹੜਾ ਉਸ ਚਾਰ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਨੇ ਔਰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਨੌਕਰੀ ਕੋਈ ਛੋਟੀ ਵੱਟੀ ਨਹੀਂ ਹੁੰਦੀ ਤੁਸੀਂ ਬਹੁਤ ਮਿਹਨਤ ਕੀਤੀ ਐ ਇੱਥੇ ਤੱਕ ਪਹੁੰਚਣ ਲਈ ਅਸੀਂ ਤਾਂ ਇੱਕ ਜ਼ਰੀਆ ਹੀ ਬਣਿਆ ਬਸ ਇਹ ਐ ਕਿ ਹੋਰ ਤਰੱਕੀਆਂ ਕਰੋ ਜਿਸ ਤਰ੍ਹਾਂ ਕਿਹਾ ਗਿਆ ਕਿ ਪੰਜਵੀਂ ਛੇਵੀਂ ਨੌਕਰੀ ਐ ਤਾਂ ਅਜੇ ਹੋਰ ਵੀ ਕੁਰਸੀਆਂ ਵੱਡੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਤੇ ਤੁਸੀਂ ਕੰਪੀਟੀਸ਼ਨ ਦੀਆਂ ਕਿਤਾਬਾਂ ਪੜੋ ਕੰਪੀਟੀਸ਼ਨ 'ਚ ਬੈਠੋ ਕੰਪੀਟੀਸ਼ਨ ਦੇ ਵਿੱਚੋਂ ਫਸਟ ਸੈਕਿੰਡ ਜਾਂ ਟਾਪ ਦੇ ਵਿੱਚ ਆਓ ਤੇ ਤੁਹਾਨੂੰ ਤੁਹਾਡੇ ਘਰੇ ਚਿੱਠੀ ਗਵਰਨਮੈਂਟ ਦੀ ਜਾਂ ਕੋਈ ਨਾ ਕੋਈ ਕਿਸੇ ਤਰੀਕੇ ਨਾਲ ਮੈਸੇਜ ਜਾਂ ਕੋਈ ਗਵਰਨਮੈਂਟ ਆਪ ਵੀ ਤੁਹਾਨੂੰ ਬੁਲਾ ਲੂਗੀ ਵਿਭਾਗ ਕੇ ਭਾਈ ਆ ਜਾ ਤੇਰੀ ਵਾਰੀ ਆ ਗਈ ਜਿਸ ਤਰ੍ਹਾਂ ਕਹਿ ਗਿਆ ਕਿ ਬੇਬੇ ਵੇੜ ਕਰਦੀ ਸੀ ਕਿ ਕਦੇ ਮੇਰੇ ਪੁੱਤ ਨੂੰ ਵੀ ਐਡੇ ਵੱਡੇ ਸੋਹਣੇ ਟੈਗੋਰ ਥੀਏਟਰ ਦੇ ਵਿੱਚ ਨੌਕਰੀ ਨਿਯੁਕਤੀ ਪੱਤਰ ਮਿਲੂਗਾ ਸੋ ਮੈਂ ਉਸ ਮਾ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਜਿਹਦੀਆਂ ਦੁਆਵਾਂ ਜਿਹੜੀਆਂ ਨੇ ਉਹ ਅੱਜ ਇੱਥੇ ਉਹਨਾਂ ਨੇ ਪੁੱਤ ਨੂੰ ਮਿਲਿਆ ਨੇ ਔਰ ਮਾਵਾਆਂ ਦੀਆਂ ਦੁਆਵਾਂ ਮਾਵਾ ਦਾ ਅਸ਼ੀਰਵਾਦ ਜਿਹੜਾ ਜਦੋਂ ਕਿਤੇ ਮਿਲ ਜੇ ਤਾਂ ਦੁਨੀਆ 'ਚ ਕੋਈ ਵੀ ਮદાન ਬੰਦਾ ਫਤਿਹ ਕਰਨ ਤੋਂ ਛੱਡ ਨਹੀਂ ਸਕਦਾ ਰਹਿ ਨਹੀਂ ਸਕਦਾ ਸੋ ਪਤਾ ਨਹੀਂ ਕਿੰਨੇ ਅਕਦੀਆਂ ਅੱਜ ਮਾਵਾ ਪੈਣਾ ਦੀਆਂ ਦੁਆਵਾਂ ਮਿਲਣ ਗਈਆਂ ਕਿੰਨੇ ਅਕਦੀ ਕਬੀਲਦਾਰੀ ਲਈ ਤੇ ਚੜੂਗੀ ਕਿੰਨੇ ਖੜੇ ਪੁਰਾਣੇ ਕੰਮ ਸੋਚੇ ਹੋਏ ਉਹ ਪੂਰੇ ਹੋ ਜਾਣਗੇ ਸੁਪਨੇ ਸੋਚੇ ਹੋਣੇ ਉਹ ਸਚਾਈ ਵੱਲ ਨੂੰ ਤੁਰ ਪੈਣਗੇ ਸੋ ਸਾਡਾ ਕੰਮ ਹੈ ਗਵਰਨਮੈਂਟਾਂ ਦਾ ਕੰਮ ਹੁੰਦਾ ਹੈ ਆਪਣੇ ਨਾਗਰਿਕਾਂ ਨੂੰ ਰੋਜ਼ਗਾਰ ਦੇਣਾ ਉਹਨਾਂ ਨੂੰ ਸਿੱਖਿਅਤ ਕਰਨਾ ਉਹਨਾਂ ਨੂੰ ਸੁਰੱਖਿਅਤ ਰੱਖਣਾ ਤੇ ਉਹਨਾਂ ਲਈ ਰੋਜ਼ਗਾਰ ਦੇ ਮੌਕੇ ਭਾਵੇਂ ਸਰਕਾਰ ਚ ਨਾ ਹੋਣ ਪ੍ਰਾਈਵੇਟ ਸੈਕਟਰ ਚੋਂ ਰੋਜ਼ਗਾਰ ਦੇ ਮੌਕੇ ਪੈਦਾ ਕਰਨਾ ਸੋ ਅਸੀਂ ਆਪਣੇ ਵੱਲੋਂ ਕੋਈ ਮੌਕਾ ਇਦਾਂ ਦਾ ਛੱਡਦੇ ਨਹੀਂਗੇ ਜਿਹਦੇ ਨਾਲ ਸਾਡੇ ਪੰਜਾਬੀਆਂ ਨੂੰ ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀ ਕਰਨ ਦਾ ਮੌਕਾ ਮਿਲਦਾ ਹੋਵੇ ਕਈ ਵਾਰੀ ਲੇਟ ਹੋ ਜਾਂਨੇ ਕਈ ਵਾਰੀ ਕੋਰਟਾਂ 'ਚ ਕੇਸ ਚੱਲਦੇ ਆ ਅਸੀਂ ਉਹ ਵੀ ਕਲੀਅਰ ਕਰਾ ਕੇ ਫਿਰ ਉਸ ਤੋਂ ਬਾਅਦ ਤੁਹਾਨੂੰ ਬੁਲਾਉਂਦੇ ਆ ਇਹ ਨਾ ਹੋਵੇ ਕਿ ਅਸੀਂ ਤੁਹਾਨੂੰ ਨਿਯੁਕਤੀ ਪੱਤਰ ਦੇ ਦਈਏ ਤੇ ਬਾਅਦ ਦੇ ਵਿੱਚ ਤੁਸੀਂ ਕੋਰਟਾਂ 'ਚ ਫਿਰਦੇ ਰਹੋ ਵਕੀਲ ਕਰਦੇ ਕੋਈ ਚੈਲੰਜ ਹੋ ਜੇ ਜਾਂ ਕੋਈ ਪੀਆਈਐਲ ਪੈ ਜੇ ਸੋ ਅਸੀਂ ਪਹਿਲਾਂ ਕਲੀਅਰ ਕਰਦੇ ਹਾਂ ਸਾਰਾ ਉਸ ਤੋਂ ਬਾਅਦ ਹੀ ਤੁਹਾਨੂੰ ਫਿਰ ਅਸੀਂ ਜਿਹੜਾ ਇੱਥੇ ਇਨਵਾਈਟ ਕਰਦੇ ਹਾਂ ਤੇ ਹੁਣ ਤੁਸੀਂ ਜਾ ਕੇ ਸਿੱਧਾ ਆਪਣੇ ਦਫ਼ਤਰਾਂ ਦੇ ਵਿੱਚ ਕੰਮ ਤੇ ਲੱਗ ਜਾਓਗੇ ਕੋਈ ਇਦਾਂ ਦੀ ਇਹ ਨਹੀਂ ਹੈਗੀ ਟੈਨਸ਼ਨ ਬਹੁਤ ਸਾਰੇ ਮੈਂ ਜਾਣਦਾ ਬਹੁਤ ਸਾਰੇ ਵਿਭਾਗਾਂ 'ਚ ਕੋਰਟਾਂ 'ਚ ਕੇਸ ਚੱਲਦੇ ਜਾਂ ਧਰਨੇ ਦਿੰਦੇ ਦਿੰਦੇ ਓਵਰਏਜ ਹੋ ਗਏ ਉਮਰ ਹੀ ਲੰਘ ਗਈਆਂ ਉਹ ਤੱਕ ਉਮਰ ਲੰਘ ਗਈ ਕਈਆਂ 23 ਡਿਪਾਰਟਮੈਂਟ ਐ ਸਾਨੂੰ ਏਜ ਦੇ ਵਿੱਚ ਵੀ ਰਿਲੈਕਸੇਸ਼ਨ ਦੇਣੀ ਪਈ ਕਿ 5 ਸਾਲ ਏਜ ਵਧਾ ਦਿੰਨੇ ਆ ਕੋਈ ਗੱਲ ਨਹੀਂ ਪਹਿਲਾਂ ਨਹੀਂ ਸਰਕਾਰਾਂ ਨੇ ਨਹੀਂ ਧਿਆਨ ਦਿੱਤਾ ਹੁਣ ਮੈਨੂੰ ਸਮਝ ਨਹੀਂ ਆਉਂਦੀ ਲੀਡਰਾਂ ਦਾ ਕੋਈ ਉਮਰ ਹੈ ਹੀ ਨਹੀਂ ਰਿਟਾਇਰ ਹੋਣ ਦੀ ਜਾਂ ਮਤਲਬ ਆਉਣ ਦੀ ਵੋਟਾਂ 'ਚ ਖੜੇ ਹੋਣ ਦੀ 25 ਸਾਲ ਹੈ 25 ਸਾਲ ਤੋਂ ਬਾਅਦ ਜਦੋਂ ਮਾਜੀ ਖੜੇ 94 ਸਾਲ ਦੇ ਵੀ ਹੋ ਜਾਂਦੇ ਐ ਤੇ ਸਾਡੇ ਕਹਿੰਦੇ 37 ਤੋਂ ਬਾਅਦ ਨਿਪਟ ਗਏ ਤਾਂ ਥੋੜਾ ਜੀ ਤੁਸੀਂ ਹੁਣ ਬੰਦੇ ਵੀ ਬੇਕਾਰ ਹੋ ਗਏ ਤੁਸੀਂ ਕੰਮ ਨਹੀਂ ਆ ਸਕਦੇ ਉਹ ਹਰਾਨੀ ਦੀ ਗੱਲ ਹੈ ਵੀ ਨਾਗਰਿਕਾਂ ਵਾਸਤੇ 37 ਸਾਲ ਤੋਂ ਬਾਅਦ ਉਹ ਬੇਟਾਰ ਹੈ ਲੀਡਰਾਂ ਨੂੰ 67 ਸਾਲ ਦੇ ਆ ਨੂੰ ਮਿਲਦੀਆਂ ਹੈ ਹੈ ਮਤਲਬ ਫਿਰ ਕੀ ਕੰਮ ਕਰਾਂਗੇ ਕੀ ਤੁਸੀਂ ਯੋਗਤ ਵਾਸਤੇ ਕਰੋਗੇ ਜੋ ਤੁਸੀਂ ਪਹਿਲੇ ਹੀ ਦਿਲ ਤੋੜ ਦਿੰਨੇ ਹੋ ਸੋ ਅਸੀਂ ਚਾਹੁੰਦੇ ਆ ਕਿ ਜਿਸ ਉਮਰ 'ਚ ਜਨੂੰਨ ਹੈ ਜਿਸ ਉਮਰ 'ਚ ਜੋਸ਼ ਤੇ ਜਜ਼ਬਾ ਉਸ ਉਮਰ 'ਚ ਡਿਗਰੀ ਮੁਤਾਬਕ ਨੌਕਰੀ ਮਿਲ ਜੇ ਕੋਈ ਬੰਦਾ ਨਹੀਂ ਬਾਹਰ ਜਾਣ ਨੂੰ ਜਾਊਗਾ ਬਾਹਰ ਕੋਈ ਆਪਣਾ ਕੋਈ ਖੁਸ਼ੀ ਨੂੰ ਥੋੜੀ ਜਾਣੇ ਬਾਹਰ ਮਜਬੂਰੀ 'ਚ ਜਾਣੇ ਵੀ ਹੋਰ ਕੀ ਕਰੀਏ ਫਿਰ ਮਾਂ ਪਿਓ ਵੀ ਕਹਿੰਦੇ ਆ ਪੁੱਤ ਇੱਥੇ ਨਸ਼ੇ-ਨੁਸ਼ੇ ਚ ਪੈ ਜਾਏਗਾ ਬੁਰੀ ਸੰਗ ਵਿੱਚ ਪੈ ਜਾਏਗਾ ਨੌਕਰੀ ਇੱਥੇ ਮਿਲਣੀ ਨਹੀਂ ਇਹ ਤਾਂ ਲੀਡਰਾਂ ਦੇ ਤੀਆਂ ਪੁੱਤਾਂ ਵਾਸਤੇ ਆ ਸਾਰਾ ਕੁਝ ਰਜਾ ਇੱਥੇ ਤਾਂ ਕਿ ਚਾ ਪੁੱਤ ਚਲਾ ਜਾ ਕਿਤੇ ਬਾਹਰ ਚਲਾ ਜਾ ਕੋਈ ਗੌਂਡੀ ਜਾਂ ਪਿੰਡ ਚੋਕੂ ਗਿਆ ਹੁੰਦਾ ਉਹ ਵੀ ਉਦਾਹਰਨ ਦੇ ਦਿੰਦੇ ਆ ਦੇਖ ਲੈ 2 ਸਾਲ ਹੋ ਗਏ ਉਹਨੂੰ ਗਏ ਨੂੰ ਹਰੇਕ ਮਹੀਨੇ ਪੈਸੇ ਭੇਜ ਦਿੰਦਾ ਉਹਦੇ ਭਰਾ ਨੇ ਮੋਟਰਸਾਈਕਲ ਲੈ ਰੱਖਿਆ ਇਦਾਂ ਦੀਆਂ ਵੀ ਐਗਜ਼ੈਂਪਲ ਆਏਗੇ ਸੋ ਉਹ ਬਾਹਰਲੇ ਮੁਲਕ ਵੀ ਕਿੰਨਾ ਚਿਰ ਚੱਲਣਗੇ ਉਹ ਵੀ ਹੋਣ ਉਧਰੋਂ ਕੱਟਣ ਲੱਗਿਆ ਪੰਨ ਫਿਰ ਪੱਕੇ ਕਿੱਥੇ ਜਾਵਾਂਗੇ ਉਧਰ ਜਿਆਦਾ ਹੋਵੇ ਨਾ ਸਾਡੀ ਧਰਤੀ 'ਚ ਕਮੀ ਆ ਕੋਈ ਜਾਂ ਸਾਡੀ ਕੌਮ 'ਚ ਮਿਹਨਤ ਦੀ ਕਮੀ ਆ ਕੋਈ ਸਭ ਤੋਂ ਮਿਹਨਤੀ ਕੌਮ ਹੈ ਸਾਡੀ ਸਭ ਤੋਂ ਫਰਟਾਈਲ ਲੈਂਡ ਦੇ ਮਾਲਕਾਂ ਸੀ ਉਪਜਾਊ ਧਰਤੀ ਦੇ ਗੁਰੂਆਂ ਦੀ ਬਾਣੀ ਹਰ ਘਰ ਹਰ ਪਿੰਡ 'ਚ ਸਰਬੱਤ ਦਾ ਭਲਾ ਮੰਗਣ ਦਾ ਸੁਰੇਸ਼ ਆਮਰਦਾਸ ਹੁੰਦੀ ਹੈ ਸ਼ਹੀਦਾਂ ਦੇ ਵਾਰਿਸਾਂ ਸੀ ਭਗਤ ਸਿੰਘ ਹੋਰਾਂ ਦੇ ਉਹਨਾਂ ਨੇ 23-23 ਸਾਲ ਦੀ ਉਮਰ 'ਚ ਕਰਤਾਰ ਸਿੰਘ ਸਰਾਬਾ 19 ਸਾਲ ਦੀ ਉਮਰ 'ਚ ਉਹਨਾਂ ਨੇ ਫਾਂਸੀ ਦੇ ਰਸਤੇ ਇਸ ਕਰਕੇ ਥੋੜੀ ਜੁੱਮੇ ਸੀ ਕਿ ਆਪਾਂ ਫੇਰ ਅੰਗਰੇਜ਼ਾਂ ਕੋਲ ਹੀ ਜਾਈਏ 40-40 ਲੱਖ ਦੇ ਕੇ ਮਾਂ ਦੀਆਂ ਬਾੜੀਆਂ ਵੇਚ ਕੇ ਵਿਚਰ ਉਹਨੂੰ ਪਹਿਲਾਂ ਕੱਢਣ ਨਹੀਂ ਪਈ ਗਏ ਉਹਨਾਂ ਨੂੰ ਹੁਣ ਪਹੁੰਚਣ ਲਈ ਮਰੀ ਜਣਾ ਉਹਨਾਂ ਕੋਲੇ। ਜੁਜੇ ਇੰਨੇ ਚੰਗੇ ਸੀ ਇੱਥੇ ਰੱਖ ਲੈਂਦੇ ਉਹਨੂੰ। ਆਪਕ ਕਾਦੇ ਵਾਸਤੇ ਪਰਸੀ ਦੀ ਆ ਸੰਗਤ ਸਿੰਘ ਵਰਗੇ ਰਾਜਗੁਰੂ ਸੁਦੇਵਰਾ ਵਰਗੇ ਹੀਰੇ ਕੋ ਵਾਲੇ ਕਾਦੇ ਵਾ ਤੋਂ ਵੀ ਨਾ ਬੀ ਨਬੇ ਸਾਲ ਦੀ ਉਮਰ ਆ ਪੋਗ ਲੈਂਦੇ ਜੇ ਆਹੀ ਸਿਸਟਮ ਰੱਖਣਾ ਸੀ। ਸੂ ਸਿਸਟਮ ਨੂੰ ਬਦਲਣਾ ਪਊਗਾ। ਸਿਸਟਮ 'ਚ ਬਦਲਾ ਹੌਲੀ-ਹੌਲੀ ਆਊਗਾ ਕਿਉਂਕਿ ਬਹੁਤ ਮੈਂ ਜਦੋਂ ਤੋਂ ਖੜਾ ਮੈਂ ਰਾਜਨੀਤੀ 'ਚ 14 ਤੋਂ ਹੀ ਆ ਗਈ ਸੀਗੇ ਐਮਪੀ ਬਣ ਕੇ ਸੀ ਪਰ ਐਮਪੀ ਦਾ ਇੱਕ ਜਿੰਨਾ ਕੋ ਏਰੀਆ ਹੁੰਦਾ ਉਸੇ ਪੱਦਰ ਦੀ ਫੈਸਲੀ ਲੈ ਸਕਦਾ ਪੰਜਾਬ ਦੇ ਵਿੱਚ ਜਦੋਂ 2022 ਦੇ ਵਿੱਚ ਤੁਸੀਂ ਜਿੰਮੇਵਾਰੀ ਦਿੱਤੀ ਉਹਦਾ ਉਦੋਂ ਆ ਕੇ ਜਦੋਂ ਚੈੱਕ ਕੀਤਾ ਸਾਰਾ ਫੈਲਾ ਲੱਗਦਾ ਲੋਕਾਂ ਦੇ ਖੂਨ ਨਾਲ ਹੀ ਲਿਖਿਆ ਹੋਈਆਂ ਸਾਰੀਆਂ ਕੋਈ ਅਹ ਜੀ ਫਾਈਲ ਮੈਨੂੰ ਲੱਭੀ ਨਹੀਂ ਜਿੱਥੇ ਲੋਕਾਂ ਦਾ ਭਲਾ ਹੁੰਦਾ ਹੋ ਖਾਣ ਵਾਲੀਆਂ ਹੀ ਨੇ ਸਾਰੀਆਂ ਇਹ ਜੋ ਕਿੰਨੇ ਬਚਦੇ ਨੇ ਇਹ ਜੋ ਕਿੰਨੇ ਪਰਸੈਂਟੋ ਬਚਦਾ ਹੈ ਇਹ ਜੋ ਆਪਣਾ ਕਿੰਨਾ ਹੈ ਜੋ ਆਪਣਾ ਕਿੰਨਾ ਹੈ ਆਈਓਸ ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਨਾਲ ਲਿਆ ਸਕਦੇ ਹੋ ਤੁਸੀਂ ਹੱਦ ਦੇਲੇ ਸਾਨੂੰ ਤਾਂ ਇਹ ਦੱਸਿਆ ਗਿਆ ਭਾਈ ਨਾਲ ਕੁਝ ਨਹੀਂ ਜਾਂਦਾ ਸੰਤ ਸਾਡੀਆਂ ਮਾਵਾਂ ਨੇ ਦਾਦੀਆਂ ਨੇ ਹੀ ਦੱਸਿਆ ਇਹਨਾਂ ਦੇ ਪਤਾ ਨਾਲ ਜਾਣ ਲੱਗ ਪਈ ਭਾਈ ਵੀ ਜਿਹੜੇ ਸਾਬ ਤੇ ਖਾਂਦੇ ਸੀ ਲੁੱਟਦੇ ਸੀ ਇਹ ਤਾਂ ਨਾਲ ਜਾਣ ਵਾਲੀ ਕੰਮ ਹੈ ਇੱਥੇ ਤੈਨਾਂ ਕੀ ਕਰਨੇ ਨੇ ਇਹ ਦੋ ਰੋਟੀਆਂ ਖਾ ਕੇ ਬਲਕਿ ਜੇ ਪੈਸੇ ਵਜ ਜਾਣ ਡਾਕਟਰ ਰੋਟੀ ਘਟਾਉਂਦਾ ਕਦੀ ਬੀਜੀ ਤੁਹਾਨੂੰ ਕਾਰਬੋਹਾਈਡਰੇਟਸ ਵੱਧਦੇ ਨੇ ਕੰਮ ਕਰਾਓ ਇੱਕ ਰੋਟੀ ਇੱਕ ਕਰੋ ਤੇ ਕਰੇਲੇ ਦਾ ਸੂਪ ਪੀਆ ਕਰੋ ਜਾਂ ਕद्दू ਦਾ ਹਨਾ ਕੋਈ ਵੱਧਦਾ ਨਹੀਂ ਉਹਦੇ ਨਾਲ ਬਰਬੀ ਬੂਰਫੀ ਬੰਦ ਕਰਦੇ ਸ਼ੂਗਰ ਹੋ ਜਾਂਦੀ ਉਹ ਤੱਕ ਹਨਾ ਸੋ ਮਤਲਬ ਪਤਾ ਨਹੀਂ ਕਿਹੜੇ ਲਾਲਚ ਪਏ ਨੇ ਆਪਣੇ ਬੰਦਿਆਂ ਨੂੰ ਲੁੱਟ ਜਾਂਦੇ ਨੇ ਜਾਂ ਕੋਈ ਹੁਣ ਜਿੰਨਾ ਭ੍ਰਿਸ਼ਟਾਚਾਰੀਆਂ ਨੇ ਆਪਣੇ ਦੇਸ਼ ਨੂੰ ਹੀ ਲੁੱਟ ਲਿਆ ਕੁਸ਼ੰਗਾਪੁਰ ਲੁੱਟਿਆ ਉਹਨਾਂ ਨੇ ਆਪਦੇ ਹੀ ਲੁੱਟਿਆ ਆਪਣੀ ਉਹਦੇ ਨਾਲ ਕਿਸੇ ਹੱਥ ਕਿਸੇ ਦਾ ਹੱਕ ਤਾਂ ਮਰਦਾ ਹੀ ਹੈ ਨਾ ਜੋ ਕਰਾਪਸ਼ਨ ਜਿਹੜੀ ਹੈ ਨਾ ਇਹਦੇ ਕਈ ਨਾਂ ਨੇ ਬੜੀ ਬੜੀ ਨਾਂ ਰੱਖਿਓ ਇਹਦੇ ਜਿਹੜੀ ਬਚਪਨ ਚ ਕ੍ਰਾਪਸ਼ਨ ਦੇ ਬਚਪਨ ਵਾਲੀ ਛੋਟੀ ਉਹਨੂੰ ਡੋਨੇਸ਼ਨ ਕਹਿੰਦੇ ਸਕੂਲ ਚ ਡੋਨੇਸ਼ਨ ਦਾ ਕੀ ਮਤਲਬ ਹੈ ਜਦੋਂ ਬੱਚੇ ਤੁਸੀਂ ਰੱਖਣੇ ਆ ਐਨੀ ਡੋਨੇਸ਼ਨ ਹੈ ਡੋਨੇਸ਼ਨ ਕਹਿੰਦੇ ਕ੍ਰਾਪਸ਼ਨ ਦਾ ਇੱਕ ਵਧੀਆ ਜਿਹਾ ਸੁਧਾਰਿਆ ਹੋਇਆ ਰੂਪ ਹੈ ਉਹ ਜੇ ਗੱਡੀ ਲੈਣੀ ਆ ਤੁਸੀਂ ਗੱਡੀ ਵੈਸੇ 2 ਮਹੀਨੇ ਨਹੀਂ ਮਿਲਦੀ ਪਰ ਜੇ ਤੁਸੀਂ ਪ੍ਰੀਮੀਅਮ ਦੇ ਦੋਗੇ 50000 ਉਹਦੇ ਨਾਲ ਪ੍ਰੀਮੀਅਮ ਰੱਖਿਆ ਹੋਇਆ ਹੈ ਪਗੜੀ ਆ ਗਏ ਦਿਨ ਮਹਿਜੂਜ਼ਾ ਮੈਂ ਉਹ ਅਪਲੀਕੇਸ਼ਨ ਕਰਪਸ਼ੀਰੀਆਂ ਪਰ ਉਹ ਤਾਂ ਨਾਮ ਪ੍ਰੀਮੀਅਮ ਰੱਖਿਆ ਹੋਇਆ ਹਰ ਜਗ੍ਹਾ ਤੇ ਨੇ ਤਾਂ ਕਰਪਸ਼ਨ ਦੇ ਨਾਮ ਬਦਲਦੇ ਜਾਂਦੇ ਨੇ ਉਹ ਤਾਂ ਕਰਪਸ਼ੀਤ ਕਿੱਥੋਂ ਚੱਲ ਪੈਂਦੀ ਹੈ ਦਰਜੀ ਤੋਂ ਚੱਲਦੀ ਆਪਾਂ ਨੂੰ ਦੇ ਆਏ ਕੱਪੜੇ ਯਾਰ ਵੀ ਅਗਲੇ ਹਫਤੇ ਪੂਆ ਦੇ ਮੁੰਡੇ ਦਾ ਵਿਆਹ ਹੈ ਉਹ ਕਹਿੰਦਾ ਯਾਰ ਵੀਰਵਾਰ ਤਾਂ ਹੋ ਗਿਆ ਤੂੰ ਬੁੱਧਵਾਰ ਨੂੰ ਕੱਪੜੇ ਮੰਗਣਾ ਉਹ ਚੱਲੋ 5 ਰੁਪਏ ਵਾਧਾ ਦੇ ਕੋਈ ਦਾ ਰੋਗ ਨਾ ਕੋਈ ਹੋਰ ਦਾ ਰੋਗ ਲਾ 5 ਰੁਪਏ ਵਾਧੇ ਦੇ ਇਥੋਂ ਚੱਲ ਪੈਣਾਗਾ ਉਹ کہیں ਨਾ ਕਿ ਇਹਦੇ ਕਪੜੇ ਰੋਕੂਗਾ ਕਰੋ ਤੁਹਾਨੂੰ ਤਾਂ ਬੁੱਧ ਵਰਨ ਦੇ ਹੋ ਸੋ ਇਸ ਕਰਕੇ ਆਪਣੇ ਤਾਂ ਬਹੁਤ ਮੌਕਿਆਂ ਤੇ ਐਦਾਂ ਦਾ ਹੋ ਗਿਆ ਕਿ ਲੋਕ ਵੀ ਉਹਨਾਂ ਚ ਆਪਣੇ ਕੰਮ ਨੂੰ ਸੇਫ ਜਾਂ ਹੋਇਆ ਨਹੀਂ ਮੰਨਦੇ ਜਿੰਨਾ ਜਲ ਪੈਸੇ ਨਾ ਲਈ ਮਨ ਸਾਡੇ ਸਨਾਮ ਤਹਿਸੀਲ ਚ ਬੜਾ ਤਹਿਸੀਲ ਦਾ ਪੁਰਾਣੀ ਗੱਲ ਹੈ ਕਾਲਜ ਪੜ੍ਹਦੇ ਸੀ ਤੇ ਕੋਈ ਤਹਿਸੀਲਦਾਰ ਵਧੀਆ ਆ ਗਿਆ ਇਮਾਨਦਾਰ ਬਜ਼ੁਰਗ ਆਇਆ ਤੇ ਉਹਨੇ ਰਿਸਟਰੀ ਵਾਸਤੇ ਤਹਿਸੀਲ ਦਫਤਰ ਚ ਗਿਆ ਤਹਿਸੀਲਾਰ ਨੇ ਸਾਈਨ ਕੀਤੇ ਉਹਨੇ ਟੇਬਲ ਦੇ ਥੱਲੇੋਂ ਦੀ 10000 ਉਹ ਕਹਿੰਦਾ ਬਾਬਾ ਜੀ ਇਹ ਕੀ ਹੈ ਕਹਿੰਦਾ ਪੁੱਤ 2 ਕੁ ਮਹੀਨੇ ਪਹਿਲਾਂ ਕਹਿੰਦਾ ਕੋਈ ਹੋਰ ਹੁੰਦਾ ਸੀ ਤੇਰੀ தாਤੇ ਉਦੋਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ ਉਦੋਂ ਇੰਨੇ ਲੱਗੇ ਸੀ ਕਹਿੰਦਾ ਬਾਬਾ ਇਹ ਨਹੀਂ ਚੱਲਣਾ ਉਹ ਕਹਿੰਦਾ ਯਾਰ ਰੇਟ ਵਧ ਗਿਆ ਜੀ ਫਿਰ ਕੋਹਰ ਦੇਈਏ ਕਹਿੰਦਾ ਨਾ ਬਾਬਾ ਜੀ ਸਾਨੂੰ ਗਵਰਨਮੈਂਟ ਆਹੀ ਕਰਨ ਦੀ ਤਨਖਾਹ ਦਿੰਦੀ ਹੈ ਤਹਿਸੀਲਦਾਰ ਨੂੰ ਏਸ ਟਿਕਾਣੇ ਕਰਦੀ ਤਾਂ ਭਾ ਮਿਲਦੀ ਐ ਸੋ ਇਹ ਤੂੰ ਲੈ ਜਾਏ ਪੈਸੇ ਜਨ ਲੈ ਤੇਰੀ ਦ੍ਰਿਸ਼ਟੀ ਹੋਗੀ। ਓ ਬਾਬਾ ਜਿਹੜਾ ਸਾਰਾ ਦਿਨ ਬਸੀਕਾਂ ਨਵੀਸਾਂ ਨੂੰ ਬਾਹਰ ਰੀਸਟਰੀਆਂ ਦਿਖਾਈ ਗਿਆ। ਦੇਖੋ ਯਾਰ ਸਹੀ ਐ ਯਾਰ ਪੈਸੇ ਤਾਂ ਲੈ ਨਹੀਂ ਯਾਰ। ਯਾ ਕੋਈ ਗਲਤੀ ਹੋਣੀ ਯਾਰ ਦੇਖ ਲੋ ਯਾਰ ਸਹੀ ਐ ਯਾਰ ਐ ਕਿਵੇਂ ਹੋ ਜੂਗਾ ਮੈਨੂੰ ਸਾਨੂੰ ਯਕੀਨ ਨਹੀਂ ਆਉਂਦਾ ਇਸ ਗੱਲ। বিজে ਪਹਿ ਨਾਲੇ ਕੰਮ ਕੋਈ ਨਾ ਕੋਈ ਕੁੰਡੀ ਚੱਡੀ ਹੋਣੀ ਉਹਨੇ ਵਿੱਚ। ਖੂਨ ਚ ਆ ਗਈ ਨਾ ਇਹਨਾਂ ਨੇ ਵਾੜੀ ਐ। ਲੀਡਰਾਂ ਨੇ ਹਾਂ ਡੱਬੇ ਤਾਂ ਉੱਦੀ ਜਾਣਗੇ ਜਿੱਦ ਤਰ ਇੰਜਣ ਲੈ ਕੇ ਜਾਊ ਸੋ ਇਸ ਕਰਕੇ ਬੜਾ ਮੁਸ਼ਕਲ ਜਾਂ ਇੰਪੋਸੀਬਲ ਜਿਹਾ ਲੱਗਦਾ ਹੈ ਇਹ ਕੰਮ ਕਿ ਬਿਨਾਂ ਪੈਸੇ ਦਾ ਨੌਕਰੀ ਮਿਲ ਗਈ ਯਾਰ ਮੈਂ ਰਿਸ਼ਤਾ ਦੇਖਣ ਵੇਲੇ ਵੀ ਬੜੇ ਮਾਣ ਨਾਲ ਦੱਸਦੇ ਸੀ ਮੁੰਡਾ ਆ ਲੱਗਿਆ ਹੋਇਆ ਐਨੀ ਤਨਖਾਹ ਐ ਇੰਨੀ ਉੱਤੋਂ ਬੜੇ ਮਾਣ ਨਾਲ ਉਹ ਵਸੀ ਵੀ ਕੰਸੀੜੀ ਚ ਕੀਤਾ ਸੀਗਾ। ਇਹ ਕਹਿੰਦਾ ਵੀ ਕੋਈ ਕਹਿੰਦਾ 50000 ਉੱਤੋਂ ਮਹੀਨੇ ਦਾ ਕੋਈ ਕਹਿੰਦਾ 60 ਉੱਤੋਂ। ਕੋਈ ਸਲਾਮ ਕਰਦੇ ਸੀ ਉਹਨਾਂ ਵੀ ਫੌਜ ਫੌਜੀ ਜਵਾਨ ਦੇ ਘਰੇ ਚਲੇ ਗਏ। ਉਹ ਕਹਿੰਦੇ ਜੀ ਕਿ ਮੈਂ ਕਹਿੰਦੇ ਫੌਜ ਚ ਨੇ। ਤੇ ਇੰਨੀ ਤਨਖਾਹ ਹੈ। ਖਾਣਾ ਪੀਣਾ ਸਾਰਾ ਕੰਟੀਨ ਚੋਂ। ਤੇ ਕਹਿੰਦੇ ਜੀ ਉੱਤੋਂ ਉੱਤੋਂ ਤਾਂ ਕਹਿੰਦੇ ਬੰਬ ਵੀ ਆਉਂਦੇ ਆ ਜੀ। ਉੱਤੋਂ ਹੋ ਕੀ ਹੋਗਾ ਉਹਨਾਂ ਨੂੰ? ਠੀਕ ਹੈ। ਤੋ ਇਹ ਉੱਤੋਂ ਵਾਲਾ ਕੰਮ ਆਪਾਂ ਨੂੰ ਬੰਦ ਕਰਨਾ ਪੈਣਾ ਕਿਉਂਕਿ ਉਹ ਜਿਹੜਾ ਉੱਤੋਂ ਹੈ ਨਾ ਉਹ ਉਹਨੇ ਬੜੇ ਘਰ ਬਰਬਾਦ ਕਰਤੇ ਬਣਾਏ ਉਹਨੇ ਘੱਟ ਨਹੀਂ ਬਰਬਾਦ ਜ਼ਿਆਦਾ ਕੀਤੇ ਉਹਨੇ ਹੁਣ ਤੁਸੀਂ ਕਿਸੇ 10000 ਰੁਪਏ ਮੰਗ ਲਵੋ ਤੇਰਾ ਕੰਮ ਤਾਂ ਹੋਊਗਾ ਹੁਣ ਲਿਆ ਦੇਊਗਾ ਚਲ 10000 ਉਹ ਪਤਾ ਨਹੀਂ ਕਿਵੇਂ ਕਿਵੇਂ ਲਿਆਊਗਾ ਕਿਹਦੇ ਪੱਗ ਪੈਰੀ ਪੱਗ ਧਰੂਗਾ ਕਿਹਦੀਆਂ ਮਿੰਤਾਂ ਕਰੂਗਾ ਕਿੰਨਾ ਵਿਆਜ ਤੇ ਫੜੂਗਾ ਕਿੰਨਾ ਉਹਦਾ ਸਿਸਟਮ ਹੱਲ ਲਿਜੂਗਾ ਸਾਰਾ ਤੇ ਇਹ ਨਹੀਂ ਆਪਾਂ ਸੋਚਦੇ ਨਾ ਬਸ ਸਰ ਕੋਈ ਨਾ ਕਹਿ ਦੇਣਾ ਭਗਾ ਕੇ ਮਾਰ ਦੇ ਫਾਇਲ ਅਫਸਰ ਜਦ ਗਰੋਥ ਹੀ ਜਦ ਨਾਲ ਆ ਜਾਂਦਾ ਤੈਨੂੰ ਪਤਾ ਨਹੀਂ ਕਿ ਤਾਂਹਾਂ ਤੱਕ ਜਾਂਦਾ ਸਾਰਾ ਇਹ ਲੈ ਖੱਲੇ ਤੱਕ ਜਾਂਦਾ ਸੋ ਇਹ ਤਾਂਹਾਂ ਤੱਕ ਥੱਲੇ ਤੱਕ ਕਲਾ ਸਿਸਟਮ ਜਿਹੜਾ ਬੰਦ ਕਰਨਾ ਪਊਗਾ ਏਡੀ ਕੋ ਗਾਜ਼ ਗੱਲ ਦੀ ਕਰ ਸਕਦੇ ਆਪਾਂ ਤੇ ਉਹਨਾਂ ਨੂੰ ਆਪਾਂ ਦੇਖੋ ਇੱਥੇ 40 ਲੱਖ ਦੇ ਕਿ ਆਪਾਂ ਉੱਥੇ ਕਿਉਂ ਜਾਈਏ ਕਿ ਉਥੇ ਡਿਸਪਲਨ ਹੈ ਉਥੇ ਮੰਤਰੀ ਤੇ ਸੰਤਰੀ ਕਾਨੂੰਨ ਇੱਕੋ ਹੀ ਹੈ ਉਥੇ ਆਜ ਅਮ ਨਹੀਂ ਚੱਲਦਾ ਵੀ ਆਹ ਮੂਰੇ ਆ ਜੂਗਾ ਮੰਗਰਾ ਕਹਿ ਜੂਗਾ ਸੋ ਉਹ ਨਹੀਂ ਕਦੇ हां तो बड़े लेवल पे चलती होगी वो तो फिर पूरी दुनिया में किसी भी चीज का विनाश तो हो नहीं सकता पर आम लोकों ਨੂੰ ਪ੍ਰਭਾਵਿਤ ਨਹੀਂ ਕਰਦੀ ਇੱਥੇ ਆਮ ਲੋਕ ਹੀ ਪ੍ਰਭਾਵਿਤ ਹੁੰਦੇ ਆ ਕੋਈ ਅਫਸਰ ਦੇ ਕੋਰੋਂ ਜੀ ਵੱਡੇ ਦੇ ਥੱਲੋਂ ਮਿਲ ਗਿਆ ਜੀ 50 ਕਰੋੜ ਕੀ ਕਰਨਾ ਯਾਰ ਵੱਡੇ ਦੇ ਥੱਲੇ ਰੱਖ ਕੇ ਪਤਾ ਨਹੀਂ ਕਿੰਨਿਆਂ ਨੂੰ ਲੁੱਟਿਆ ਹੋਊਗਾ ਕਿੰਨਿਆਂ ਦੇ ਸੁਪਨੇ ਮਾਰੇ ਹੋਣੇ ਕਿੰਨਾਂ ਦੇ ਵਾਰੀ ਕੱਟ ਕੇ ਕਿਸੇ ਹੋਰ ਦਾ ਨੰਬਰ ਲਾਇਆ ਹੋਣਾ ਉਹ ਉਹਨਾਂ ਨੇ ਬਾਅਦ ਚ ਗਾਉਂ ਫਿਰ ਉਸ ਤੋਂ ਬਾਅਦ ਜਿਹੜੇ ਹੁਣ ਸਪਾਰਿਸ਼ ਤੇ ਲੱਗਣਗੇ ਜਾਂ ਪੈਸੇ ਨਾਲ ਲੱਗਣਗੇ ਉਹ ਆਪਣੇ ਕੰਮ ਨਾਲ ਨਹੀਂ ਇਨਸਾਫ ਕਰਦੇ ਹੋਣਗੇ ਜਾਂ ਤਾਂ ਉਹਨਾਂ ਦੀ ਡਿਗਰੀ ਨਹੀਂ ਹੋਊਗੀ ਪ੍ਰੋਪਰ ਜਾਂ ਸਕਿੱਲਸ ਨਹੀਂ ਹੋਣਗੀਆਂ ਉਹਨਾਂ ਨੇ ਫਿਰ ਗਾਂਹ ਜਿਹੜੇ ਪੁੱਲ ਬਣਾਏ ਹੋਣੇ ਉਹਨਾਂ ਨੇ ਕਿੰਨੇ ਮਾਰੇ ਹੋਣੇ ਗਾਂਹ ਜੇ ਉਹਨਾਂ ਨੇ ਜਿੱਥੇ ਜੌਬ ਕੀਤੀ ਹੋਣੀ ਜੇ ਆਮ ਸਿਹਤ ਵਿਭਾਗ ਦੇ ਸੰਬੰਧ ਦਾ ਕੋਈ ਡਾਕਟਰ ਲੱਗ ਗਿਆ ਕੋਈ ਇਦਾਂ ਦਾ ਉਹਨੇ ਕਿੰਨੇ ਮਾਰੇ ਹੋਣੇ ਫਿਰ ਸੋ ਸਾਡੇ ਤਾਂ ਮਤਲਬ ਜ਼ਿੰਦਗੀਆਂ ਦੀ ਵੈਲਿਊ ਹੀ ਖਤਮ ਕਰਤੀ ਇਸ ਕਰਕੇ ਆਪਾਂ ਇਹ ਆਪਾਂ ਵਾਪਸ ਲੈ ਕੇ ਆਉਣਾ ਹੈ ਪੰਜਾਬ ਦੀ ਜਿਹੜੀ ਗਲੋਰੀ ਕਿ ਚਲੋ ਹਮੇਸ਼ਾ ਪੰਜਾਬ ਹੀ ਲੀਡ ਕਰਦਾ ਹੈ ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ ਚਾਹੇ ਹਰੀ ਕ੍ਰਾਂਤੀ ਹੋਵੇ ਹਮੇਸ਼ਾ ਪੰਜਾਬ ਅੱਗੇ ਖੜਦਾ ਹੈ ਚਾਹੇ ਲੜਨਾ ਹੋਵੇ ਚਾਹੇ ਦੁਸ਼ਮਣਾਂ ਨਾਲ ਲੜਨਾ ਹੋਵੇ ਚਾਹੇ ਦੇਸ਼ ਦੀ ਸ਼ਰਧਾਂ ਦੀ ਰਾਖੀ ਕਰਨੀ ਹੋਵੇ ਆਜ਼ਾਦੀ ਬਚਾਉਣੀ ਹੋਵੇ ਜੱਲਿਆਉਣੀ ਹੋਵੇ ਪੰਜਾਬ ਹੀ ਲੜੇ ਸੋ ਆਪਾਂ ਹੁਣ ਇਹ ਕ腐ਸ਼ਨ ਦੇ ਵਿਰੁੱਧ ਵੀ ਇੱਕ ਯੋਧਾ ਹੈ ਨਸ਼ਿਆ ਮੁਰਦਵੀ ਕਿਜੋਦਾ ਇਹ ਲਾਮ ਤਾਂ ਜਿਹੜੀਆਂ ਨੇ ਆਪਾਂ ਲਾ ਸਕਦੇ ਆ ਕੋਈ ਅਸੀ ਗੱਲ ਨਹੀਂ ਤੁਸੀਂ ਕਰਕੇ ਦੇਖੋ ਕੰਮ ਦੇਖੋ ਇਮਾਨਦਾਰੀ ਨਾਲ ਜਾਣ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜੇ ਲੱਖ ਚੋਂ 1 ਰੁਪਇਆ ਕੱਢ ਦੀਏ ਉਹ ਵੀ ਲੱਖ ਨਹੀਂ ਰਹਿੰਦਾ ਹਾਰ ਇੱਕ ਦੀ ਵੈਲਿਊ ਇੱਕ ਰੁਪਏ ਦੀ ਵੀ ਵੈਲਿਊ ਸੋ ਜੇ ਦੇਖਿਆ ਜਾਵੇ ਤਾਂ ਜਿੰਨੀ ਕਿਸਾਨ ਨੂੰ ਲੋੜ ਹੈ ਬਾਕੀ ਤਾਂ ਤੁਸੀਂ ਆਪਾਂ ਗਾਹਾਂ-ਗਾਹਾਂ ਦੇਖੀ ਜਾਓ ਹੁਣ ਆਪਾਂ ਮਤਲਬ ਆਪਦੇ ਮੁਤਾਬਕ ਆਪਦੀ ਚਾਦਰ ਮੁਤਾਬਕ ਨਹੀਂ ਚੱਲਦੀ ਗਵਾਂਡੀਆਂ ਦੇਖਦੇ ਆਂ ਉਹ ਆਦਮੀ ਬਹੁਤ ਦੁਖੀ ਹੈ ਜਿਸ ਦਾ ਪੜੋਸੀ ਸੋਗੀ ਹੈ ਜਿਉਂ ਕਾਰ ਲਿਆ ਤੇ ਕੋਈ ਗਵਾਂਡੀ ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਇਤੋਂ ਵੱਡੀ ਕਾਰ ਲਵਾਂ ਆਪਾਂ ਹੋਈ ਤਾਂ ਕੋਈ ਗੱਲ ਨਹੀਂ ਹਾਰੰਜਾ ਮਾਰ ਕੇ ਲੰਘਿਆ ਕੱਲ੍ਹ ਹੈ ਚਰੀਟਾ ਪਾਵਾ ਮੰਗ ਲੈ ਚਰੀਟਾ ਹੀ ਪਾਦਣੇ ਉੱਤੇ ਦੱਸੋ ਜਾਂਦੇ ਜਾਂਦੇ ਐ ਕਰ ਜਾਂਦੇ ਨੇ ਇਹਦੇ ਕੀ ਮਿਲਦਾ ਹੈ ਨੂੰ ਸਮਝ ਨਹੀਂ ਆਉਂਦੀ ਸੋ ਇਹ ਜਿਹੜਾ ਚਰੀਟਾ ਪਾਉਣ ਵਾਲਾ ਕੰਮ ਐ ਬੰਦ ਕਰਨਾ ਪਊਗਾ ਆਪ ਤਰੱਕੀਆਂ ਕਰੀਏ ਸਾਰਾ ਸਮਾਜ ਤਰੱਕੀ ਕਰੇ ਤਾਂ ਤਰੱਕੀ ਹੋਊਗੀ ਇੱਕ ਲਾਈਨ ਨੂੰ ਛੋਟੀ ਕਰਕੇ ਦੂਜੀ ਲਾਈਨ ਵੱਡੀ ਨਹੀਂ ਹੁੰਦੀ ਆਪਣੀ ਵਾਲੀ ਲਾਈਨ ਹੀ ਵੱਡੀ ਖਿੱਚੋ ਆਪਣੀ ਲਕੀਰੀ ਵੱਡੀ ਕਰੋ ਤਾਂ ਕੰਮ ਆਵੇਗਾ